ਦੋ ਲੱਖ ਰੁਪਏ ਜੀ, ਦੋ ਲੱਖ।
ਦੋ ਲੱਖ ਦੇ ਵਿੱਚ ਮਰਸਡੀ ਗੱਡੀ।
ਮਰਸਡੀ ਵੀਰੇ, ਨਵੇਂ ਲਾਏ ਵੀ, ਅਠਾਰਾਂ ਮਾਡਲ ਹੈ ਵੀਰੇ, ਤੇ ਦੋ ਲੱਖ ਤੀਹ ਹਜ਼ਾਰ ਰੁਪਏ ਦੀ ਆਪਾਂ ਦੇ ਦਾਂਗੇ।
ਠੀਕ ਹੈ ਬਾਈ, ਦੋ ਲੱਖ ਤੀਹ ਹਜ਼ਾਰ ਦੀ ਮਾਈਕਰਾ ਬਾਈ।
ਹਾਂਜੀ, ਡੀਜ਼ਲ ਕਾਰ, ਬਿਲਕੁਲ ਜੀ,
ਲੈ ਮਿੱਤਰੋ, ਡੀਜ਼ਲ ਵੇਰੀਐਂਟ ਦੀ ਗੱਡੀ ਨਾ ਧਮਾਕੇਦਾਰ ਦੇ ਦੇ, ਘੈਂਟ ਜਿਹਾ ਰੇਟ ਪੂਰਾ ਨੱਬੇ ਹਜ਼ਾਰ ਦੀ।
ਸਿਰਫ ਨੱਬੇ ਹਜ਼ਾਰ ਵੀਰੇ, ਨੱਬੇ ਹਜ਼ਾਰ।
ਕੋਈ ਡਾਊਨ ਪੇਮੈਂਟ ਤਾਂ ਨਹੀਂ?
ਨਹੀਂ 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 ਵੀਰੇ, ਕੈਸ਼
ਲੈ ਮਿੱਤਰੋ, ਨੱਬੇ ਹਜ਼ਾਰ ਕੈਸ਼ ਮਿੱਤਰੋ ਗੱਡੀ ਮਿਲ ਜੂ।
ਸਰ, ਸੇਮ ਹੀ ਰੇਟ ਰੱਖ ਲੈਂਦੇ ਵੀਰੇ, ਸੇਮ,
ਸੇਮ ਹੀ ਰੇਟ ਆ। ਓ ਵਾਹ, ਕਿਆ ਬਾਤ ਆ ਬਾਈ, ਦੋ ਲੱਖ ਤੀਹ ਹਜ਼ਾਰ ਦੀ ਮਿਲ ਜੂ। ਹੈ ਮਾਡਲ ਕਿੰਨਾ ਦਾ?
ਬਿਲਕੁਲ ਜੀ। ਦੋ ਹਜ਼ਾਰ ਤੇਰਾਂ।
ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਬਾਈ, ਸਵਾਗਤ ਹੈ ਤੁਹਾਡਾ ਆਪਣੇ sukh tera production YouTube channel ਤੇ ਤੇ ਬਾਈ Facebook page ਤੇ। ਤੇ ਅੱਜ ਆਪਾਂ ਬਾਈ ਖੜੇ ਆਂਗੇ ਜੀਕੇ ਕਾਰ ਬਾਜ਼ਾਰ ਬਰਨਾਲਾ ਤੇ, ਜਿੱਥੇ ਕਿ ਤੁਹਾਨੂੰ ਪਤਾ ਹੀ ਆ ਧਮਾਕੇ ਧਮਾਕੇਦਾਰ ਰੇਟ ਹੁੰਦੇ ਨੇ। ਤੇ ਇਸ ਟਾਈਮ ਆਪਣੇ ਨਾਲ ਬਾਈ ਜੀ ਨੇ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਪੂਰੇ ਘੰਟੇ ਜੀ, ਪੂਰੇ ਨਜ਼ਾਰੇ ਆ
ਸਿਹਤਾਂ ਕਾਇਮ ਨੇ? ਤੇ ਬਾਈ ਜੀ ਆਪਣਾ ਥੋੜਾ ਜਿਹਾ ਐਡਰੈਸ ਸਮਝਾਓ ਮਾੜਾ ਜਿਹਾ।
ਵੀਰੇ। ਬਰਨਾਲੇ ਦੇ ਵਿੱਚ ਧਨੌਲਾ ਰੋਡ ਪੈਂਦਾ ਜੀ ਇਹ, ਤੇ ਨੇੜੇ ਫਰਵਾਹੀ ਵਾਲੀ ਚੁੰਗੀ ਜਾਂ ਟੀ ਪੁਆਇੰਟ ਕਹਿ ਸਕਦੇ ਆ।
ਠੀਕ ਹੈ ਬਾਈ, ਠੀਕ ਹੈ। ਲੈ ਮਿੱਤਰੋ, ਰੋਡ ਦੇ ਉੱਤੇ ਹੀ ਸ਼ਾਪ ਆ ਬਾਈਆਂ ਦੀ, ਜੀਕੇ ਕਾਰ ਬਾਜ਼ਾਰ ਬਰਨਾਲਾ ਦੇ ਉੱਤੇ ਆਪਾਂ ਇਸ ਟਾਈਮ ਖੜੇ ਆ। ਆਪਣੇ ਖੰਭਿਆਂ ਉੱਤੇ ਬੋਰਡ ਵੀ ਲੱਗੇ ਹੋਏ ਨੇ, ਮਾੜਾ ਚੱਕ ਹੀ ਮਰਵਾ ਦੇ ਵੀਰੇ ਹਨਾ, ਬੋਰਡ ਵੀ ਲੱਗੇ ਹੋਏ ਨੇਗੇ। ਠੀਕ ਹੈ। ਤੇ ਬਾਈ ਆਪਣੇ ਕੋਲ ਰੇਟ ਨੇ ਜਿਹੜੇ ਧਮਾਕੇਦਾਰ ਹੋਣਗੇ।
ਬਿਲਕੁਲ ਜੀ, ਬਿਲਕੁਲ।
ਆਹ ਗੱਡੀ ਦਾ ਕਿੰਨਾ ਕੁ ਧਮਾਕੇਦਾਰ ਰੇਟ ਹੋਊਗਾ?
ਦੋ ਲੱਖ ਰੁਪਏ ਜੀ, ਦੋ ਲੱਖ।
ਦੋ ਲੱਖ ਦੇ ਵਿੱਚ ਮਰਸਡੀ ਗੱਡੀ।
ਮਰਸਡੀ ਵੀਰੇ, ਨਵੇਂ ਲਾਏ ਵੀ, ਟੌਪ
ਲੈ ਮਿੱਤਰੋ, ਦੋ ਲੱਖ ਦੇ ਵਿੱਚ ਮਰਸਡੀ ਦੇਵਾਂਗੇ। ਤੇ ਬਾਈ ਹੋਰ ਕਿੰਨੀਆਂ ਗੱਡੀਆਂ ਨੇ ਆਪਣੇ ਕੋਲ ਅੱਜ?
ਹੈਗੀਆਂ ਵੀਰੇ ਆਪਣੇ ਕੋਲੇ ਬਾਈ ਪੱਚੀ ਗੱਡੀਆਂ।
ਬਾਈ ਬੱਚੇ ਗੱਡੀਆਂ ਨੇ, ਸਾਰੀਆਂ ਗੱਡੀਆਂ ਧਮਾਕੇਦਾਰ ਰੇਟ ਹੋਣਗੇ ਪੂਰੇ, ਨਾਨ ਐਕਸੀਡੈਂਟ ਦੀ ਗਾਰੰਟੀ,
ਬਿਲਕੁਲ ਜੀ। ਮੈਂ ਕਹਿੰਦਾ ਵੀਰੇ, ਡੀਜ਼ਲ ਗੱਡੀਆਂ ਅਠਾਰਾਂ ਅਠਾਰਾਂ ਮਾਡਲ ਸਵਾ ਸਵਾ ਦੋ ਦੋ ਲੱਖ ਦੇ ਦੇਣੇ।
ਪੱਕੀ ਗੱਲ ਆ ਬਾਈ।
ਠੀਕ ਹੈ।
ਲੈ ਮਿੱਤਰੋ, ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਵਧੀਆ ਲੱਗੂ ਨਾ ਲਾਈਕ ਜ਼ਰੂਰ ਕਰ ਦਿਓ ਤੇ ਬਾਈ ਕਮੈਂਟ ਕਰਕੇ ਜ਼ਰੂਰ ਦੇਖਿਓ। ਤੇ ਦੋਸਤੋ, ਪਹਿਲੀ ਗੱਡੀ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਟਾਟਾ ਵਾਲਿਆਂ ਦੀ ਮੰਨ ਜਾਣਾ ਵੀਰੇ, ਕੀ ਗੱਲਬਾਤ ਆ, ਸਾਰੀ ਡਿਟੇਲ ਦੋ ਇਹਦੀ।
ਹਾਂਜੀ, ਇਹ ਵੀਰੇ ਦੋ ਹਜ਼ਾਰ ਦਸ ਮਾਡਲ ਡੀਜ਼ਲ, ਸਵਿਫਟ ਵਾਲਾ ਇੰਜਨ, ਕੁਆਟਰ ਰੇਟ ਇੰਜਨ ਹੈ ਚ, ਤੇ ਨਾਨ ਐਕਸੀਡੈਂਟ ਇੰਜਨ ਦੀ ਬਿਲਕੁਲ ਸਹੀ ਆ।
ਠੀਕ ਹੈ ਬਾਈ, ਓਕੇ, ਠੀਕ ਹੈ ਬਾਈ।
ਦਸ ਮਾਡਲ, ਪੱਚੀ ਤੱਕ ਪਾਸ ਆ ਵੀਰੇ।
ਤਾਂ ਮਿੱਤਰੋ ਪੱਚੀ ਤੱਕ ਪਾਸ ਆ ਗਈ, ਦਸ ਮਾਡਲ ਆ, ਪੀ ਬੀ ਜ਼ੀਰੋ ਅੱਠ ਜਲੰਧਰ ਨੰਬਰ ਕਾਰ ਆ ਇਹ। ਤੇ ਬਾਈ ਅੰਦਰੋਂ ਚੈੱਕ ਕਰ ਲਓ ਗੱਡੀ, ਸੋਹਣੀ ਆ, ਸਾਫ ਸੁਥਰੀ ਗੱਡੀ ਹੈਗੀ, ਚੈੱਕ ਕਰ ਸਕਦੇ ਤੁਸੀਂ ਸਕਰੀਨ ਤੇ ਵੀਰੇ। ਟਾਇਰ ਟੂਰ ਵਧੀਆ ਪਏ ਨੇਗੇ। ਤੇ ਬਾਈ ਸਵਿਫਟ ਵਾਲਾ ਇੰਜਨ ਹੁੰਦਾ, ਕੁਆਟਰਾ ਜੈਟ। ਤੇ ਬਾਈ ਜੀ ਰੇਟ ਦੀ ਗੱਲ ਕਰਾਂ ਮੈਂ, ਇਹਦਾ ਕਿੰਨਾ ਰੇਟ ਆ?
ਰੇਟ ਇੱਕ ਲੱਖ ਵੀਹ ਹਜ਼ਾਰ ਰੁਪਏ।
ਇੱਕ ਲੱਖ ਵੀਹ ਹਜ਼ਾਰ ਦੀ।
ਹਾਂਜੀ,
ਤਾਂ ਮਿੱਤਰੋ ਇੱਕ ਲੱਖ ਵੀਹ ਹਜ਼ਾਰ ਦੀ ਗੱਡੀ ਮਿਲ ਜੂਗੀ। ਅੱਗੇ ਤੁਹਾਨੂੰ ਆਪਾਂ ਹੋਰ ਦਿਖਾਉਣੇ ਗੱਡੀਆਂ। ਆਹ ਜੀ ਕੀ ਗੱਲਬਾਤ ਹੈ ਗੱਡੀ ਦੀ?
ਇਹ ਵੀਰੇ ਡੀਜ਼ਲ ਹੋਂਡਾ ਸਿਟੀ ਆਈਡੀ ਟੈਕ, ਦੋ ਹਜ਼ਾਰ ਚੌਦਾਂ ਮਾਡਲ, ਟੌਪ ਵਾਲਾ ਮਾਡਲ, ਟੌਪ ਵਾਲਾ, ਸਨਰੂਫ, ਪੁਸ਼ ਬਟਨ ਸਟਾਰਟ ਆ, ਆਲਮੋਸਟ ਗੱਡੀ ਓਰੀਜਨਲ ਆ, ਤੇ ਡੀਐਲ ਨੰਬਰ, ਫਸਟ ਓਨਰ ਆ, ਟਾਇਰ ਪੂਰੇ ਵਧੀਆ ਕੰਪਨੀ ਲੈ।
ਠੀਕ ਹੈ ਜੀ, ਟੌਪ ਵਾਲਾ ਮਾਡਲ ਆ। ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ। ਟਾਇਰ ਟੂਰ ਵਧੀਆ ਨੇ, ਅੰਦਰੋਂ ਵਧੀਆ।
ਹਾਂਜੀ,
ਲੈ ਮਿੱਤਰੋ ਪੁਸ਼ ਬਟਨ ਸਟਾਰਟ ਆ, ਟੌਪ ਮਾਡਲ, ਡੀਜ਼ਲ ਵੇਰੀਐਂਟ ਆ, ਚੌਦਾਂ ਮਾਡਲ ਬਾਈ। ਅੰਦਰੋਂ ਮੜੀ ਦਿਖਾ ਦੇ ਸ਼ੀਸ਼ੇ ਨਾਲ ਲਾ ਕੇ। ਠੀਕ ਹੈ। ਤੇ ਬਾਈ ਸੋਹਣੀ ਗੱਡੀ ਆ, ਸਾਫ ਸੁਥਰੀ ਗੱਡੀ ਹੈਗੀ, ਨਾਨ ਐਕਸੀਡੈਂਟ ਦੀ ਗਾਰੰਟੀ ਆ।
ਬਿਲਕੁਲ ਜੀ, ਬਿਲਕੁਲ।
ਤੇ ਬਾਈ ਇਹਦਾ ਨੰਬਰ ਨੰਬਰ ਲਵਾ ਕੇ ਦੇ ਦੋਗੇ ਆਪਾਂ ਨੂੰ?
ਨੰਬਰ ਲਵਾ ਕੇ ਵੀਰੇ, ਨਾਮ ਕਰਵਾ ਕੇ, ਸਾਰੇ ਡਾਕੂਮੈਂਟ ਕੰਪਲੀਟ ਕਰਵਾ ਕੇ ਦੇ ਦਾਂਗੇ।
ਕਿੰਨੇ ਦੀ ਪਊ ਇਹ?
ਤਿੰਨ ਨੱਬੇ ਦੀ ਸਿਰਫ ਤਿੰਨ।
ਤਿੰਨ ਲੱਖ ਨੱਬੇ ਹਜ਼ਾਰ ਦੀ, ਸਿਰਫ ਤਿੰਨ ਲੱਖ ਨੱਬੇ ਹਜ਼ਾਰ ਦੀ। ਲੈ ਮਿੱਤਰੋ ਤਿੰਨ ਲੱਖ ਨੱਬੇ ਹਜ਼ਾਰ ਦੀ ਗੱਡੀ ਮਿਲ ਜੂਗੀ। ਸਾਢੇ ਚਾਰ ਚਾਰ ਤੋਂ ਪਲੱਸ ਬਾਈ ਗੱਡੀਆਂ ਵਿਕਦੀਆਂ ਨੇਗੀਆਂ। ਬਾਈ ਗੱਡੀ ਦਾ ਨਾ ਫਰੰਟ ਸੀਸਾ ਤੱਕ ਨਾਲ ਦਾ ਗੱਡੀ ਦੇ। ਠੀਕ ਹੈ ਬਾਈ, ਇਹ ਕੋਸ਼ਿਸ਼ ਮਾੜਾ ਚੈੱਕ ਕਰਾ ਦੇ ਬਾਈ, ਫਰੰਟ ਸੀਸਾ ਤੱਕ ਨਾਲ ਦਾ ਬਈ ਗੱਡੀ ਦੇ। ਗੱਡੀ ਮੇਰੇ ਸੋਹਣੀ ਆ, ਸਾਫ ਸੁਥਰੀ ਗੱਡੀ ਹੈਗੀ। ਤਿੰਨ ਲੱਖ ਨੱਬੇ ਹਜ਼ਾਰ ਦੀ ਬਾਈ ਗੱਡੀ ਮਿਲ ਜੂ। ਲੋਨ ਹੋ ਜੂ ਇਹਦੇ ਤੇ?
ਲੋਨ ਹੋ ਜੂ ਲਗਭਗ ਤਿੰਨ ਲੱਖ ਦਾ।
ਕਿੰਨੇ ਕੁ ਦਾ ਹੋ ਜੂ? ਲੈ ਮਿੱਤਰੋ ਨੱਬੇ ਹਜ਼ਾਰ ਰੁਪਏ ਲੈ ਆਇਓ, ਗੱਡੀ ਲੈ ਜਾਓ ਮਿੱਤਰੋ, ਠੀਕ ਹੈ। ਬਾਕੀ ਗੱਲਬਾਤ ਤੁਸੀਂ ਕਰ ਲਿਓ ਨਾ ਵੀਰੇ, ਮੋਬਾਈਲ ਨੰਬਰ ਚੱਲ ਰਿਹਾ ਸਕਰੀਨ ਤੇ। ਅੱਗੇ ਤੁਹਾਨੂੰ ਦਿਖਾਉਣਾ ਵੀਰੇ ਸਕੋਡਾ ਆਕਟਾਵੀਆ। ਕੀ ਗੱਲਬਾਤ ਆ ਬਾਈ ਇਹਦੀ?
ਇਹ ਦੋ ਹਜ਼ਾਰ ਅੱਠ ਮਾਡਲ ਬਾਈ, ਡੀਜ਼ਲ ਕਾਰ ਆ ਤੇ ਪੇਂਟ ਦੀ ਲਗਭਗ ਓਰੀਜਨਲ ਹੀ ਹੈਗੀ, ਇੰਜਨ ਗੇਅਰ ਬਿਲਕੁਲ ਸਹੀ ਆ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ। ਇੰਜਨ ਗੇਅਰ ਵਧੀਆ ਅੰਦਰੋਂ ਵੀਰੇ?
ਹਾਂਜੀ, ਅੰਦਰੋਂ ਬਿਲਕੁਲ ਸਾਫ਼ ਆ ਜੀ, ਨਾਨ ਐਕਸੀਡੈਂਟ ਕਾਰ ਆ।
ਤਾਂ ਮਿੱਤਰੋ ਅੰਦਰੋਂ ਸੋਹਣੀ ਆ, ਨਾਨ ਐਕਸੀਡੈਂਟ ਕਾਰ ਆ ਬਾਈ, ਸਾਫ ਸੁਥਰੀ ਗੱਡੀ ਆ, ਚੈੱਕ ਕਰ ਸਕਦੇ ਹੋ ਤੁਸੀਂ ਬਾਈ।
ਹਾਂਜੀ,
ਬਾਈ ਪੰਜਾਬ ਨੰਬਰ ਆ ਇਹ।
ਪੰਜਾਬ ਨੰਬਰ,
ਤਾਂ ਮਿੱਤਰੋ ਪੀ ਬੀ ਜ਼ੀਰੋ ਨੌਂ ਦੱਸਿਓ ਵੀ ਕਿੱਥੇ ਦਾ ਨਾ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦਿਓ ਪੀ ਬੀ ਜ਼ੀਰੋ ਨੌਂ ਹੈ ਕਿੱਥੇ ਦਾ। ਤੇ ਬਾਈ ਰੇਟ ਨਾ ਧਮਾਕੇਦਾਰ ਦੇ ਦਿਓ ਤੇ ਘੈਂਟ ਜਿਹਾ ਰੇਟ ਪੂਰਾ।
ਸਿਰਫ ਨੱਬੇ ਹਜ਼ਾਰ ਵੀਰੇ, ਨੱਬੇ ਹਜ਼ਾਰ।
ਨੱਬੇ ਹਜ਼ਾਰ ਦੀ, ਕੋਈ ਡਾਊਨ ਪੇਮੈਂਟ ਤਾਂ ਨਹੀਂ?
ਨਹੀਂ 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 ਵੀਰੇ, ਕੈਸ਼।
ਲੈ ਮਿੱਤਰੋ ਨੱਬੇ ਹਜ਼ਾਰ ਕੈਸ਼ ਮਿੱਤਰੋ ਗੱਡੀ ਮਿਲ ਜੂ। ਮੋਬਾਈਲ ਨੰਬਰ ਬਾਈ ਸਕਰੀਨ ਤੇ ਚੱਲ ਰਿਹਾ ਉਹ ਨਾ ਚੱਕ ਲਓ ਮੇਰਾ ਭਰਾ। ਜੀਕੇ ਕਾਰ ਯਾਰ ਬਰਨਾਲੇ ਦਾ ਇਸ ਟਾਈਮ ਖੜੇ ਸੀਗੇ, ਠੀਕ ਹੈ। ਅੱਗੇ ਬਾਈ ਕਿਹੜੀ ਆ ਗਈ ਆ?
ਇਹ ਵੀਰੇ ਵੈਸੇ ਤਾਂ ਸੇਲ ਦੀ ਦੀ ਮਤਲਬ ਹੋ ਹੀ ਚੁੱਕੀ ਹੈ, ਤਾਂ ਸੇਲ ਹੋ ਚੁੱਕੀ ਆ।
ਫਿਰ ਰਹਿਣ ਦੋ ਫਿਰ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ, ਸਾਈ ਆ ਗਈ ਇਹਦੀ।
ਸਾਈ ਮਿੱਤਰੋ ਆ ਗਈ ਦੀ, ਠੀਕ ਹੈ।
ਹਾਂ, ਸਾਈ ਹੋ ਗਈ, ਆਪਾਂ ਇਹ ਅੰਮ੍ਰਿਤਸਰ ਵੇਚੀ ਆ ਵੀਰੇ, ਤਰਨਤਾਰਨ ਸਾਈਡ ਗੱਡੀ।
ਲੈ ਮਿੱਤਰੋ ਠੀਕ ਹੈ ਬਾਈ, ਲੈ ਮੈਂ ਠੀਕ ਹੈ।
ਹਾਂ, ਸਾਈ ਹੋ ਗਈ ਅੱਜ ਹੀ।
ਲੈ ਮਿੱਤਰੋ ਮਰਸਡੀ ਗੱਡੀ ਚਾਹੀਦੀ ਆ, ਉਹ ਵੀ ਦੋ ਲੱਖ ਚ ਲੈ ਕੇ ਆਣਾ ਬਾਈ।
ਬਿਲਕੁਲ ਜੀ।
ਬਾਈ ਝੂਠ ਤਾਂ ਨਹੀਂ ਬੋਲ ਰਹੇ?
ਨਹੀਂ ਨਹੀਂ ਵੀਰੇ, ਸੱਚ ਆ।
ਲੈ ਮਿੱਤਰੋ ਗੱਡੀ ਦਾ ਲਾਈ ਚੈੱਕ ਕਰ ਲਓ। ਤੇ ਬਾਈ ਗੱਡੀ ਦਾ ਇੰਜਨ ਗੇਅਰ ਠੀਕ ਆ?
ਮੈਂ ਕਹਿੰਦਾ ਵੀਰੇ ਫੁੱਲ ਗਰੰਟੀ ਆ, ਇੰਜਨ ਗੇਅਰ ਬਿਲਕੁਲ ਓਕੇ ਆ, ਸਾਰੀ ਫੁੱਲ ਸਰਵਿਸ ਹੋਈ ਵੀ ਆ।
ਓਕੇ ਹਾਂ। ਲਾਈਵ ਵੀਲ ਕਿੰਨੇ ਦੇ ਨੇ?
ਪੈਂਤੀ ਹਜ਼ਾਰ ਰੁਪਏ ਦੇ ਲਓ
ਲੈ ਮਿੱਤਰੋ ਪੈਂਤੀ ਹਜ਼ਾਰ ਦੇ ਅਲਾਏ ਵੀਲ ਨੇ, ਅੰਦਰੋਂ ਸੋਹਣੀ ਪਈ ਆ। ਸਨਰੂਫ ਖੁੱਲਦਾ ਇਹਦਾ?
ਵੀਰੇ। ਹਾਂ, ਹਰ ਇੱਕ ਚੀਜ਼ ਫੰਕਸ਼ਨ ਵਰਕਿੰਗ ਆ।
ਤਾਂ ਮਿੱਤਰੋ ਹਰੇਕ ਫੰਕਸ਼ਨ ਵਰਕਿੰਗ ਚ ਹੈਗਾ। ਤੇ ਬਾਈ ਜੀ ਦੋ ਲੱਖ ਦੀ ਇਹ ਗੱਡੀ ਮਿਲ ਜੂ। ਮਾਡਲ ਕਿੰਨਾ ਸੀ ਇਹ?
ਅੱਠ ਐਨ ਓ ਸੀ ਅਵੇਲੇਬਲ ਆ।
ਅੱਠ ਮਾਡਲ।
ਹਾਂਜੀ
ਓਕੇ ਲੈ ਮਿੱਤਰੋ ਐਨ ਓ ਸੀ ਅਵੇਲੇਬਲ ਆ ਗਈ, ਨੰਬਰ ਲਗਾਉਣਾ ਹੋ ਨੰਬਰ ਵੀ ਲੱਗ ਜੂ ਉਹਨਾਂ ਤੇ, ਠੀਕ ਹੈ।
ਹਾਂਜੀ ਹਾਂਜੀ
ਬਾਕੀ ਵੀਰੇ ਗੱਲਬਾਤ ਕਰ ਲੈ, ਦੋ ਲੱਖ ਰੁਪਏ ਦੀ ਮਿਲ ਜੂ। ਮੋਬਾਈਲ ਨੰਬਰ ਬਾਈ ਜੀ ਸਕਰੀਨ ਤੇ ਚੱਲ ਰਿਹਾ ਹੋਊਗਾ ਨਾ, ਤੇ ਬਾਈ ਗੱਲਬਾਤ ਕਰ ਲਿਓ। ਤੇ ਅੱਗੇ ਬਾਈ ਤੁਹਾਨੂੰ ਦਿਖਾਉਣੇ ਆਪਾਂ ਹੁਣ ਸਵਿਫਟ ਗੱਡੀ। ਕੀ ਗੱਲਬਾਤ ਆ ਬਾਈ ਇਹਦੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਵੀਰੇ, ਡੀਜ਼ਲ ਕਾਰ ਆ ਗਈ, ਨਾਨ ਐਕਸੀਡੈਂਟ ਆ ਗਈ, ਅਲਾਏ ਵੀਲ ਸੋਹਣੇ, ਅੰਦਰੋਂ ਬਾਹਰੋਂ ਸਾਫ ਆ, ਸੀਟ ਕਵਰ ਵਗੈਰਾ ਲੇਟੈਸਟ ਆਪਾਂ ਹੁਣ ਜਿਹੜਾ ਸੀਟ ਲਗਾਈ ਆ।
ਠੀਕ ਹੈ ਬਾਈ, ਹੂੰ ਠੀਕ ਹੈ, ਠੀਕ ਹੈ। ਤੇਰਾਂ ਮਾਡਲ ਆ ਬਾਈ।
ਹਾਂਜੀ,
ਤਾਂ ਮਿੱਤਰੋ ਤੇਰਾਂ ਮਾਡਲ ਆ ਸਵਿਫਟ, ਠੀਕ ਹੈ। ਤੇ ਲਾਏ ਲੋਏ ਲੱਗੇ ਨੇ ਬਾਈ ਗੱਡੀ ਦੇ। ਤੇ ਬਾਈ ਰੇਟ ਦੀ ਗੱਲ ਕਰਾਂ ਮੈਂ ਇਹਦੀ,
ਰੇਟ ਵੀਰੇ ਐਨ ਓ ਸੀ ਨਾਲ ਦੋ ਲੱਖ ਸੱਤਰ ਹਜ਼ਾਰ।
ਦੋ ਲੱਖ ਸੱਤਰ ਹਜ਼ਾਰ ਦੀ।
ਹਾਂਜੀ,
ਤੇ ਮਿੱਤਰੋ ਦੋ ਲੱਖ ਸੱਤਰ ਹਜ਼ਾਰ ਦੀ ਐਨ ਓ ਸੀ ਨਾਲ ਇਹ ਤੁਹਾਨੂੰ ਗੱਡੀ ਮਿਲ ਜੂਗੀ, ਠੀਕ ਹੈ। ਆਪ ਦਿਖਾਉਣਾ ਮਿੱਤਰੋ ਮਾਈਕਰਾ ਗੱਡੀ ਦੇ ਦੇ ਬਾਈ, ਬਹੁਤ ਸਸਤੇ ਰੇਟ ਦੇ ਵਿੱਚ ਆ, ਮਾਡਲ ਵਿੱਚ ਆ ਬਾਈ। ਮਾਡਲ ਕਿੰਨਾ ਤੇ ਰੇਟ ਕਿੰਨਾ ਦੱਸੋ ਪਹਿਲਾਂ।
ਦੋ ਹਜ਼ਾਰ ਅਠਾਰਾਂ ਮਾਡਲ ਹੈ ਵੀਰੇ ਤੇ ਦੋ ਲੱਖ ਤੀਹ ਹਜ਼ਾਰ ਰੁਪਏ ਦੀ ਆਪਾਂ ਦੇ ਦਾਂਗੇ।
ਠੀਕ ਹੈ ਬਾਈ, ਦੋ ਲੱਖ ਤੀਹ ਹਜ਼ਾਰ ਦੀ ਮਾਈਕਰਾ ਬਾਈ।
ਹਾਂਜੀ, ਡੀਜ਼ਲ ਕਾਰ, ਬਿਲਕੁਲ ਜੀ।
ਲੈ ਮਿੱਤਰੋ ਡੀਜ਼ਲ ਵੇਰੀਐਂਟ ਦੀ ਗੱਡੀ ਦੋ ਲੱਖ ਤੀਹ ਹਜ਼ਾਰ ਦੀ ਹੈ। ਤੇ ਹੋਰ ਕੀ ਕਮੀ ਪੇਸ਼ੀ ਦੀ ਸਾਰੀ ਗੱਲਬਾਤ ਦੱਸੋ।
ਹਾਂਜੀ ਬਿਲਕੁਲ ਬਾਈ, ਕਮੀ ਕੋਈ ਵੀ ਨਹੀਂ ਹੈਗੀ, ਅੰਦਰੋਂ ਬਾਹਰੋਂ ਬਿਲਕੁਲ ਸਾਫ਼ ਆ, ਸਟੀਅਰਿੰਗ ਦੇ ਕੰਟਰੋਲ ਸਾਰਾ ਕੁਝ ਹੈਗਾ, ਪੰਜਾਬ ਨੰਬਰ ਆ ਤੇ ਡੀਜ਼ਲ ਕਾਰ ਆ।
ਪੰਜਾਬ ਨੰਬਰ ਆ। ਲੈ ਮਿੱਤਰੋ ਟਾਇਰ ਟੂਰ ਵਧੀਆ ਨੇ। ਪੀ ਵੀ ਪੰਦਰਾਂ ਬਾਈ ਕਮੈਂਟ ਵਿੱਚ ਦੱਸਿਓ ਵੀ ਕਿੱਥੇ ਦਾ ਨੰਬਰ ਆ। ਅੰਦਰੋਂ ਸੋਹਣੀ ਕਾਰ ਆ, ਏਸੀ ਸੀ ਚੱਲਦਾ ਦਾ?
ਹਾਂਜੀ ਹਾਂਜੀ,
ਮਿੱਤਰੋ ਏਸੀ ਉਸੀ ਵਰਕਿੰਗ ਚ ਹੈਗਾ, ਸੋਹਣੀ ਗੱਡੀ ਆ, ਸਾਫ ਸੁਥਰੀ ਗੱਡੀ ਆ ਬਾਈ। ਦੋ ਲੱਖ ਤੀਹ ਹਜ਼ਾਰ ਦੇ ਵਿੱਚ ਮਿਲ ਜੂ। ਤੇ ਬਾਈ ਤੀਹ ਹਜ਼ਾਰ ਭਰ ਕੇ ਮਿਲ ਜੂ ਇਹ,
ਬਾਕੀ ਲੋਨ ਵੀ ਹੋ ਜਾਊਗਾ, ਉਹ ਤਾਂ ਬੰਦੇ ਵੀਰੇ ਰਿਕਾਰਡ ਤੇ ਡਿਪੈਂਡ ਕਰਦਾ ਸਿਬਲ ਦੇ ਉੱਤੇ।
ਠੀਕ ਹੈ।
ਵੈਸੇ ਦੋ ਲੱਖ ਚ ਹੋ ਜੂਗਾ ਇਹਦਾ ਲੋਨ ਦੋ ਲੱਖ।
ਠੀਕ ਹੈ। ਲੈ ਮਿੱਤਰੋ, ਤੁਹਾਡਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ, ਤੀਹ ਹਜ਼ਾਰ ਰੁਪਏ ਲਾਇਓ, ਦੋ ਲੱਖ ਦਾ ਹੋ ਜੂ ਲੋਨ, ਠੀਕ ਹੈ, ਪਰ ਤੁਹਾਡਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ ਨਾ ਵੀਰੇ।
ਬਿਲਕੁਲ
ਠੀਕ ਹੈ। ਅਗਲੀ ਆ ਗਈ ਹੋਂਡਾ ਅਮੇਜ਼ ਬਾਈ, ਇਹਦਾ ਧਮਾਕੇਦਾਰ ਰੇਟ ਦੇ ਦੇ ਇਹਦਾ ਵੀ ਹੈ, ਜਿਵੇਂ ਇਹਦਾ ਦਿੱਤਾ ਨਾ ਬਾ ਰੂਹ ਖੁਸ਼ ਹੋ ਗਈ ਬਾਈ।
ਬਿਲਕੁਲ ਬਿਲਕੁਲ ਚੈੱਕ। ਬਸ ਫਿਰ ਸੇਮ ਹੀ ਰੇਟ ਰੱਖ ਲੈਂਦੇ ਬਾਈ, ਸੇਮ।
ਸੇਮ ਹੀ ਰੇਟ ਆ। ਓ ਵਾਹ, ਕੀ ਬਾਤ ਆ ਬਾਈ, ਦੋ ਲੱਖ ਤੀਹ ਹਜ਼ਾਰ ਦੀ ਮਿਲ ਜੂ ਹੈ।
ਬਿਲਕੁਲ ਜੀ।
ਮਾਡਲ ਕਿੰਨਾ ਦਾ?
ਦੋ ਹਜ਼ਾਰ ਤੇਰਾਂ।
ਦੋ ਹਜ਼ਾਰ ਤੇਰਾਂ ਮਾਡਲ, ਹੋਂਡਾ ਅਮੇਜ਼ ਡੀਜ਼ਲ ਚ ਨਾ।
ਹਾਂਜੀ।
ਠੀਕ ਹੈ। ਬਾਕੀ ਅੰਦਰੋਂ ਬਾਈ ਦਿਖਾ ਦੇ, ਸੋਹਣੀ ਗੱਡੀ ਹੈਗੀ, ਐਲ ਸੀ ਡੀ ਲੱਗੀ ਹੋਈ ਆ, ਠੀਕ ਹੈ। ਬਾਕੀ ਸਾਫ ਸੁਥਰੀ ਗੱਡੀ ਆ ਬਾਈ ਹਨਾ ਹੋਂਡਾ ਅਮੇਜ਼, ਟਾਇਰ ਟੂਰ ਵਧੀਆ ਨੇ, ਵੀਲ ਕੱਪ ਬਾਈ ਪਏ ਹੋਏ ਨੇਗੇ। ਤੇ ਬਾਈ ਇਹ ਮਿਲ ਜੂ ਦੋ ਲੱਖ ਤੀਹ ਹਜ਼ਾਰ ਦੇ ਨਾਲ।
ਦੋ ਲੱਖ ਤੀਹ ਹਜ਼ਾਰ, ਨਾਨ ਐਕਸੀਡੈਂਟ ਕਾਰ,
ਠੀਕ ਹੈ। ਜੇ ਕਿਸੇ ਨੇ ਵੀਰੇ ਲੋਨ ਕਰਾਉਣਾਗਾ, ਉਹ ਤੇ ਪਹਿਲਾਂ ਨੰਬਰ ਲੱਗੂ ਹਨਾ ਵੀਰੇ, ਠੀਕ ਹੈ, ਬਾਅਦ ਵਿੱਚ ਬਈ ਲੋਨ ਵੀ ਹੋ ਜੂ, ਦੋ ਲੱਖ ਦਾ ਲੋਨ ਹੋ ਜੂ ਨਾ।
ਨੰਬਰ ਲੱਖ, ਦੋ ਸਵਾ ਦੋ ਦਾ ਲੋਨ ਹੋ ਜੂਗਾ ਬਈ।
ਠੀਕ ਹੈ। ਤੇ ਬਾਈ ਅਗਲੀ ਤੁਹਾਨੂੰ ਗੱਡੀ ਦਿਖਾਉਣੇ ਆ ਆਪਾਂ ਵਿਸਟਾ, ਕੀ ਗੱਲਬਾਤ ਆ ਜੀ?
ਹਾਂਜੀ। ਇਹ ਦੋ ਹਜ਼ਾਰ ਦਸ ਮਾਡਲ ਵੀਰੇ, T D I ਡੀਜ਼ਲ ਕਾਰ ਆ ਤੇ ਬਾਡੀ ਦੀ ਤੇ ਇੰਜਨ ਗੇਅਰ ਦੀ ਬਿਲਕੁਲ ਸਾਫ ਸੁਥਰੀ ਆ।
ਠੀਕ ਹੈ ਬਾਈ। ਹੂੰ ਓਕੇ। ਲੈ ਮਿੱਤਰੋ, ਸੀਟ ਕਵਰ ਵਗੈਰਾ ਬਾਈ ਚੜੇ ਹੋਏ ਨੇਗੇ, ਠੀਕ ਹੈ, ਸਾਫ ਸੁਥਰੀ ਗੱਡੀ ਅੰਦਰੋਂ ਸੋਹਣੀ ਹੈਗੀ। ਤੇ ਬਾਈ ਜੀ ਲਾਈਵ ਲੱਗੇ ਹੋਏ ਨੇਗੇ, ਤੇ ਆ ਚੈੱਕ ਕਰ ਸਕਦੇ ਹੋ ਤੁਸੀਂ ਵੀਰੇ ਅੰਦਰੋਂ ਗੱਡੀ ਦਾ ਇੰਟੀਰੀਅਰ, ਸੋਹਣੀ ਕਾਰ ਆ। ਕਿੰਨਾ ਮਾਡਲ ਆ ਬਾਈ ਇਹ?
ਦੋ ਹਜ਼ਾਰ ਦਸ।
ਦੋ ਹਜ਼ਾਰ ਦਸ ਮਾਡਲ, ਪਾਸਿੰਗ ਹੈਗੀ ਇਹਨਾਂ ਦੀ।
ਪਾਸਿੰਗ ਹੈਗੀ ਆ ਬਾਈ ਪੱਚੀ ਤੱਕ।
ਠੀਕ ਹੈ, ਪੱਚੀ ਤੱਕ ਪਾਸ ਆ ਬਾਈ, ਪੰਜਾਬ ਨੰਬਰ ਆ। ਰੇਟ ਦਾ ਧਮਾਕਾ ਪਚਾਸੀ ਹਜ਼ਾਰ ਦੀ, ਪੱਕੀ ਗੱਲ ਆ ਬਾਈ।
ਪਚਾਸੀ ਹਜ਼ਾਰ ਰੁਪਏ ਦੇ ਦਾਂਗੇ। ਹਾਂਜੀ, ਬਿਲਕੁਲ
ਲੈ ਮਿੱਤਰੋ, ਪਚਾਸੀ ਹਜ਼ਾਰ ਦੀ ਵਿਸਟਾ ਕਾਰ ਲਿਆ, ਦੋ ਹਜ਼ਾਰ ਦਸ ਮਾਡਲ, ਠੀਕ ਹੈ। ਗੱਲਬਾਤ ਤੁਸੀਂ ਕਰ ਲਿਓ, ਪੀ ਬੀ ਜ਼ੀਰੋ ਚਾਰ ਨੰਬਰ ਆ। ਅੱਗੇ ਬਾਈ ਤੁਹਾਨੂੰ ਹੁਣ ਦਿਖਾਵਾਂਗੇ ਤਿੰਨ ਫੀਗੋ ਗੱਡੀਆਂ ਨਾ ਵੀਰੇ, ਕੀ ਕੀ ਗੱਲਬਾਤ ਆ ਦੱਸੋ ਜੀ।
ਬਿਲਕੁਲ ਜੀ। ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਵੀਰੇ ਤੇ ਡੀਜ਼ਲ ਕਾਰ ਹੈ, ਇੰਜਨ ਗੇਅਰ ਦੀ ਬਿਲਕੁਲ ਓਕੇ, ਨਾਨ ਐਕਸੀਡੈਂਟ ਆ।
ਠੀਕ ਹੈ ਬਾਈ, ਨਾਨ ਐਕਸੀਡੈਂਟ ਆ।
ਹਾਂਜੀ,
ਲੈ ਮਿੱਤਰੋ, ਨਾਨ ਐਕਸੀਡੈਂਟ ਦੀ ਗੱਡੀ ਆ, ਗਿਆਰਾਂ ਮਾਡਲ, ਅੰਦਰੋਂ ਸੋਹਣੀ ਪਈ ਆ, ਸਾਫ ਸੁਥਰੀ ਗੱਡੀ ਆ, ਟਾਇਰ ਟੂਰ ਵੀਰੇ ਨਵੇਂ ਨੇਗੇ, ਨਾਨ ਐਕਸੀਡੈਂਟ ਗਾਰੰਟੀ, ਇੰਜਨ ਗੇਅਰ ਦੀ ਵਧੀਆ ਬਾਈ।
ਬਿਲਕੁਲ ਜੀ, ਗਰੰਟੀ। ਹਾਂਜੀ ਹਾਂਜੀ।
ਠੀਕ ਆ। ਲੈ ਮਿੱਤਰੋ, ਇੰਜਨ ਗੇਅਰ ਦੀ ਵਧੀਆ। ਰੇਟ ਕਿੰਨਾ ਦਾ?
ਇੱਕ ਲੱਖ ਪੰਤਾਲੀ ਹਜ਼ਾਰ।
ਇੱਕ ਲੱਖ ਪੰਤਾਲੀ ਹਜ਼ਾਰ। ਲੈ ਮਿੱਤਰੋ, ਇੱਕ ਲੱਖ ਪੰਤਾਲੀ ਹਜ਼ਾਰ ਦੀ ਬਾਈ ਜੀ ਗੱਡੀ ਮਿਲ ਜੂ ਹਨਾ, ਠੀਕ ਹੈ। ਅੱਗੇ ਜੇ ਆਹ ਕਲਰ ਨਹੀਂ ਲੈਣਾ ਕਿਸੇ ਵੀਰ ਨੇ, ਸਿਲਵਰ ਕਲਰ ਤੇ ਲੈਣੀ ਆ, ਇਹ ਵੀ ਗਿਆਰਾਂ ਮਾਡਲ ਆ ਬਾਈ, ਪੰਜਾਬ ਨੰਬਰ ਆ ਬਾਈ।
ਇਹ ਵੀ ਗਿਆਰਾਂ ਜੀ।
ਕੀ ਕੀ ਗੱਲਬਾਤ ਅੱਗੇ?
ਬਿਲਕੁਲ ਸਾਫ ਆ ਵੀਰੇ, ਲਾਏ ਲੱਗੇ ਨੇਗੇ।
ਠੀਕ ਹੈ,
ਕੰਡੀਸ਼ਨ ਤੁਹਾਡੇ ਸਾਹਮਣੇ, ਇੰਜਨ ਗੇਅਰ ਦੀ ਬਿਲਕੁਲ ਨਵੀਂ ਆ, ਅੰਦਰੋਂ ਸੀਟ ਕਵਰ, ਐਲ ਸੀ ਡੀ, ਬਿਲਕੁਲ ਅਸੈਸਰੀ ਓਕੇ ਆ ਗੱਡੀ ਦੀ।
ਠੀਕ ਹੈ ਬਾਈ, ਠੀਕ ਹੈ। ਲੈ ਮਿੱਤਰੋ, ਸੀਟ ਕਵਰ ਵਗੈਰਾ ਪਏ ਹੋਏ ਨੇਗੇ ਨਾ, ਅੰਦਰੋਂ ਵਧੀਆ ਹੈਗੀ, ਐਲ ਸੀ ਡੀ ਵਗੈਰਾ ਲੱਗੀ ਹੋਈ ਆ, ਠੀਕ ਹੈ, ਸੋਹਣੀ ਕਾਰ ਆ, ਗਿਆਰਾਂ ਮਾਡਲ ਆ ਨਾ।
ਗਿਆਰਾਂ ਮਾਡਲ, ਡੇਢ ਲੱਖ ਰੁਪਏ, ਡੇਢ ਲੱਖ।
ਰੇਟ ਕਿੰਨਾ? ਡੇਢ ਲੱਖ ਦੀ। ਲੈ ਮਿੱਤਰੋ, ਡੇਢ ਲੱਖ ਦੀ ਇਹ ਮਿਲ ਜੂਗੀ, ਠੀਕ ਹੈ। ਇਹ ਡੇਢ ਲੱਖ ਦੀ ਆ, ਇੱਕ ਪੰਤਾਲੀ ਦੀ ਨਾ ਵੀਰੇ, ਠੀਕ ਹੈ।
ਹਾਂਜੀ,
ਗੱਲਬਾਤ ਤੁਸੀਂ ਕਰ ਲਿਓ। ਇਹ ਤੋਂ ਥੋੜੀ ਘੱਟ ਵਾਲੀ ਵੀ ਆ, ਘੱਟ ਵਾਲੀ ਤੋਂ ਥੋੜੀ ਜੀ ਲੈ, ਨਾਲੇ ਰੰਗ ਚਿੱਟਾ, ਨਾਲ ਰੇਟ ਘੱਟ, ਰੇਟ ਚਿੱਟਾ।
ਘੱਟ ਵਾਲੀ ਵੀ, ਨਾਲੇ ਰੰਗ ਵੀ ਚਿੱਟਾ। ਹਾਂਜੀ ਹਾਂ।
ਕੀ ਗੱਲਬਾਤ ਆ ਦੀ?
ਇਹ ਦਸ ਮਾਡਲ ਹੈ ਵੀਰੇ, ਡੀਜ਼ਲ ਹੈ ਇਹ ਵੀ।
ਠੀਕ ਹੈ ਬਾਈ।
ਹਾਂਜੀ, non accident, engine gear okay ਆ ਬਾਈ।
ਲੈ ਮਿੱਤਰੋ, ਦਸ model, ਠੀਕ ਆ। ਲੈ ਮਿੱਤਰੋ, ਅੰਦਰੋਂ ਸੋਹਣੀ ਪਈ ਆ ਕਾਰ, ਵਧੀਆ ਪਈ ਹੈਗੀ।
ਦਸ ਮਾਡਲ ਆ ਇਹ?
ਦਸ ਮਾਡਲ ਵੀਰੇ।
ਕੀ ਰੇਟ ਆ ਦਾ?
ਸਵਾ ਲੱਖ ਦੇ।
ਸਵਾ ਲੱਖ। ਲੈ ਮਿੱਤਰੋ, ਸਵਾ ਲੱਖ ਰੁਪਏ ਦੀ ਮਿਲ ਜੂ, ਠੀਕ ਹੈ। ਗੱਲਬਾਤ ਤੁਸੀਂ ਕਰ ਲਿਓ। ਤੇ ਬਈ ਅੱਗੇ ਹੁਣ ਤੁਹਾਨੂੰ ਦਿਖਾਉਣੇ ਆ ਆਪਾਂ ਸਵਿਫਟ ਗੱਡੀ। ਕਿੰਨੀ ਕੁ ਓਰੀਜਨਲ ਆ ਵੀਰੇ ਇਹ, ਕਿੰਨੀ ਕੁ ਸੀਲਡ ਗੱਡੀ ਆ?
ਵੀਰੇ ਨੌਨ ਐਕਸੀਡੈਂਟ ਆ, ਦੇਖ ਸਾਈਡਾਂ ਦੀ ਟੱਚਿੰਗ, ਸਕ੍ਰੈਚ ਸੀਗੇ, ਉਹ ਆਪਾਂ ਪੇਂਟ ਕਰਵਾਈ ਆ ਨਾ।
ਹੂੰ ਹੂੰ
ਬਿਲਕੁਲ ਇਸ ਵਕਤ ਸਾਫ ਸੁਥਰੀ ਕਾਰ ਆ।
ਠੀਕ ਹੈ ਬਾਈ।
ਤੇ ਅਲਾਏ ਵੀ ਲੱਗਿਆ, ਟਾਇਰ ਵੀ ਵਧੀਆ ਪਿਆ, ਇੰਜਨ ਗੇਅਰ ਦੀ ਬਿਲਕੁਲ ਹੀ ਓਕੇ।
ਠੀਕ ਹੈ।
ਹਾਂਜੀ, ਬਰਨਾਲਾ ਨੰਬਰ ਆ।
ਬਰਨਾਲਾ ਨੰਬਰ, ਮਾਡਲ ਦੋ ਹਜ਼ਾਰ ਨੌਂ, V D I ਆ।
ਹਾਂਜੀ, ਮਾਡਲ ਦੋ ਹਜ਼ਾਰ ਨੌਂ, V D I।
ਤਾਂ ਮਿੱਤਰੋ, V D I ਗੱਡੀ ਹੈਗੀ, P B ਉੱਨੀ ਨੰਬਰ ਆ।
ਹਾਂ,
ਲਾਈਟ ਟਾਇਰ ਵਧੀਆ ਨੇ, ਟਾਇਰ ਟੂਰ ਵਧੀਆ ਨੇ ਬਾਈ, ਅੰਦਰੋਂ ਸੋਹਣੀ ਪਈ ਆ ਗੱਡੀ। ਰੇਟ ਧਮਾਕੇਦਾਰ ਦਾ?
ਇੱਕ ਸੱਤਰ ਬਾਈ।
ਇੱਕ ਲੱਖ ਸੱਤਰ ਹਜ਼ਾਰ।
ਹਾਂਜੀ।
ਤਾਂ ਮਿੱਤਰੋ, ਇੱਕ ਲੱਖ ਸੱਤਰ ਹਜ਼ਾਰ ਦੀ ਤੁਹਾਨੂੰ ਇਹ ਗੱਡੀ ਮਿਲ ਜੂ, ਠੀਕ ਹੈ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਉਹ ਬਾਈ, ਇੱਕ ਵਾਰੀ ਐਡਰੈਸ ਆਪਣਾ ਸਮਝਾ ਦਿਓ ਮਾੜਾ ਜਿਹਾ।
ਇਹ ਵੀਰੇ ਬਰਨਾਲੇ ਦੇ ਵਿੱਚ ਧਨੌਲਾ ਰੋਡ, ਨੇੜੇ ਟੀ ਪੁਆਇੰਟ, ਇੱਧਰ I T ਚੌਂਕ।
ਠੀਕ ਹੈ ਬਾਈ। ਠੀਕ ਹੈ। ਤਾਂ ਮਿੱਤਰੋ, ਗੱਲਬਾਤ ਕਰ ਲਿਓ।
ਹਾਂਜੀ।
ਤੇ ਬਾਈ ਸੈਕੰਡ ਪਾਰਟ ਆਪਾਂ ਤੁਹਾਡੇ ਵਾਸਤੇ ਜਲਦੀ ਲੈ ਕੇ ਆਵਾਂਗੇ, ਉਹ ਗੱਡੀਆਂ ਥੋੜੇ ਜ਼ਿਆਦਾ ਨੇ ਬਾਈ, ਇੱਕ ਪਾਰਟ ਦੇ ਵਿੱਚ ਨਹੀਂ ਕਵਰ ਹੋ ਰਹੀਆਂ। ਤੇ ਬਾਈ ਵੇਟ ਕਰ ਲਿਓ ਸੈਕੰਡ ਪਾਰਟ ਦੀ। ਤੇ ਬਾਈ ਮੋਬਾਈਲ ਨੰਬਰ ਚੱਲ ਰਿਹਾ ਸਕਰੀਨ ਤੇ। ਤੇ ਬਾਈ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।